ਬਾਈ ਆਪਾਂ ਇਹ ਕੰਡੀਸ਼ਨ ਦੀ ਗੱਲ ਕਰੀਏ।
ਕੰਡੀਸ਼ਨ ਸਾਰਾ ਓਰਿਜਨਲ ਵਾਲਾ, ਕਿਤੇ ਕਲਮ ਲੱਗੀ ਹੋਵੇ।
ਹਾਂ ਬਾਈ।
ਆਉਣ ਜਾਣ ਦਾ ਤੇਲ ਦਾ ਖਰਚਾ ਵੀ ਦੇ ਦਾਂਗੇ ਟਰੈਕਟਰ ਦੇ। ਇੰਨਾ ਕਿ ਨਵਾਂ ਹੈਗਾ, ਸਟਿੱਕਰ ਤੱਕ ਵੀ ਟਰੈਕਟਰ ਦੇ ਨਾਲ ਦੇ ਆਏ ਤੱਕ।
ਠੀਕ ਆ ਬਾਈ। ਠੀਕ ਆ ਬਾਈ।
ਟਾਇਰਾਂ ਦਾ ਤਾਂ ਦੱਸਣ ਦੀ ਲੋੜ ਹੀ ਨਹੀਂ।
ਬਿੱਲ ਮਿਲ ਜੂ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood Tv ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਔਰ ਤੁਹਾਨੂੰ ਬਾਈ ਸੋਨੀ ਨਾਲ ਬੁਲਾਉਣੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਠੀਕ ਠਾਕ ਹੋ?
ਵਧੀਆ ਵੀਰੇ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ।
ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਆ, ਹੁਣ ਕੁਛ ਨਾ ਕੁਛ ਫਰਕ ਹੈਗਾ।
ਅੱਛਾ, ਕਰੀਏ ਸਟਾਰਟ ਬਾਈ?
ਹਾਂਜੀ ਹਾਂਜੀ।
ਸਵਰਾਜ ਅੱਠ ਸੌ ਪਚਵੰਜਾ ਮਾਡਲ ਹੈਗਾ ਤੇਰਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਬਾਨਵੇਂ ਹਜ਼ਾਰ ਰੁਪਏ ਡਿਮਾਂਡ।
ਪੰਜਾਬ ਨੰਬਰ ਆ ਬਠਿੰਡੇ ਦਾ।
ਠੀਕ ਹੈ ਬਾਈ। ਜੇ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਬਾਈ ਦੀ?
ਕੰਡੀਸ਼ਨ ਰੰਗ ਪੇਂਟ ਓਰਿਜਨਲ ਵਾਲਾ।
ਠੀਕ ਹੈ ਬਾਈ।
ਬਾਕੀ ਆ ਟਾਇਰਾਂ ਤੇ ਨਿਗਾਹ ਮਾਰਾ ਦਿਓ, ਵੀ ਕੇ ਟੀ ਦੇ ਨਵੇਂ ਆ, ਮੰਨ ਕੇ ਚਲੋ ਚੌਦਾਂ ਸਾਢੇ ਚੌਦਾਂ ਹਜ਼ਾਰ ਦੀ ਜੋੜੀ ਪਵਾਈ ਪਈ ਆ ਅਗਲੀ।
ਠੀਕ ਹੈ ਬਾਈ।
ਮਗਰਲੇ ਜੇ ਕੇ ਦੇ ਨਵੇਂ ਆ।
ਠੀਕ ਹੈ ਬਾਈ। ਬਿੱਲ ਮਿਲ ਜੂ ਨਾ ਬਾਈ ਟਾਇਰਾਂ ਦਾ?
ਨਹੀਂ, ਇਹ ਥੋੜੇ ਚੱਲੇ ਪਏ ਹੈਗੇ, ਮੂਹਰਲਿਆਂ ਦਾ ਮਿਲ ਜੂਗਾ।
ਨਹੀਂ, ਮੂਹਰਲੇ ਦਾ ਮਿਲ ਜੂ।
ਬਾਕੀ ਰੰਗ ਪੇਂਟ ਰੇਟ ਦਾ ਓਰਿਜਨਲ ਵਾਲਾ ਸਾਰਾ।
ਠੀਕ ਹੈ। ਠੀਕ ਹੈ ਬਾਈ। ਸਮਾਨ ਸਾਰਾ ਪਿੱਛੇ ਕੰਪਲੀਟ ਹੀ ਹੈ ਬਾਈ?
ਹਾਂ ਹਾਂ, ਲੋਕਲ ਬਠਿੰਡੇ ਦਾ ਨੰਬਰ ਆ, ਡਬਲ ਡਿਸਟ੍ਰੀਬਿਊਟਰ ਵਾਲਾ ਹੈਗਾ।
ਡਬਲ, ਠੀਕ ਹੈ ਬਾਈ, ਡਬਲ ਡਿਸਟ੍ਰੀਬਿਊਟਰ।
ਹਾਂਜੀ ਹਾਂਜੀ।
ਪੰਜਾਬ ਨੰਬਰ ਆ। ਜੇ ਕੋਈ ਹਰਿਆਣਾ ਵਾਲਾ ਬੰਦਾ ਲੈਂਦਾ, ਆਪਾਂ ਐਨਓਸੀ ਦੇ ਦਾਂਗੇ ਬਾਈ?
ਹਾਂ, ਲੈ ਦਿਆਂਗੇ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਰੱਖਦੇ ਹਾਂ ਜੀ ਚਾਰ ਲੱਖ ਬਾਨਵੇਂ ਹਜ਼ਾਰ ਰੁਪਏ ਡਿਮਾਂਡ।
ਚਾਰ ਲੱਖ ਬਾਨਵੇਂ ਹਜ਼ਾਰ ਦੀ।
ਕੋਈ ਜਾਇਜ਼ ਜਿਹਾ ਮੁੱਲ ਜਿਹੜਾ ਆਪਣੇ ਭਰਾ ਲੈ ਲੈਣ ਖਰੀਦ।
ਜਾਇਜ਼ ਮੁੱਲ ਇਹਦਾ ਚਾਰ ਲੱਖ ਪਚੱਤਰ ਹਜ਼ਾਰ ਹੈਗਾ।
ਹਾਂ ਬਾਈ।
ਜੇਕਰ ਕੋਈ ਵੀਡੀਓ ਤੁਹਾਡੀ ਦੇਖ ਕੇ ਤੇ ਸ਼ੇਅਰ ਕਰਕੇ ਆਉਂਦਾ ਹੈਗਾ, ਉਹਦਾ ਪੰਜ ਸੱਤ ਹਜ਼ਾਰ ਰੁਪਏ ਮਾਨਤਾਨ ਕਰ ਦਿਆਂਗੇ।
ਹਾਂ ਬਾਈ। ਦਸ ਕਰ ਦਾਂਗੇ ਬਾਈ?
ਕਰ ਦਿਆਂਗੇ ਯਾਰ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ।
ਇਹ ਤੋਂ ਬਾਅਦ ਨਿਊ ਹਾਲੈਂਡ ਛੱਤੀ ਦੀ ਮਾਡਲ ਹੈਗਾ ਤੇਰਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ।
ਦੋ ਇਹ ਥ੍ਰੀ ਸਪੀਡ ਆ ਗਿਆ, ਫੁੱਲ ਟੌਪ ਮਾਡਲ ਆ ਗਿਆ, ਟਾਇਰ ਨਵੇਂ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਕੰਡੀਸ਼ਨ ਦੀ ਗੱਲ ਕਰੀਏ ਬਾਈ ਇਹਦੀ?
ਕੰਡੀਸ਼ਨ ਰੰਗ ਪੇਂਟ ਆ, ਦਿਸੀ ਜਾਂਦਾ ਓਰਿਜਨਲ ਵਾਲਾ ਹੈਗਾ ਰੇਟ ਦਾ ਸਾਰਾ।
ਠੀਕ ਹੈ ਬਾਈ।
ਬਾਕੀ ਡਬਲ ਡਿਸਟ੍ਰੀਬਿਊਟਰ ਚ ਆ, ਥ੍ਰੀ ਸਪੀਡ ਆ, ਲੋ ਹਾਈ ਮੀਡੀਅਮ ਵਾਲਾ।
ਠੀਕ ਹੈ ਬਾਈ।
ਹਾਂਜੀ।
ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ ਇਹ?
ਸਮਾਨ ਸਾਰਾ ਕੰਪਲੀਟ ਮਿਲ ਜੂਗਾ ਜੀ।
ਠੀਕ ਹੈ ਬਾਈ। ਡਬਲ ਡਿਸਟ੍ਰੀਬਿਊਟਰ ਜੀ ਆਉਂਦਾ ਬਾਈ ਇਹ?
ਹਾਂ ਹਾਂ, ਆਹ ਡਬਲ ਡਿਸਟ੍ਰੀਬਿਊਟਰ।
ਠੀਕ ਹੈ ਬਾਈ।
ਹਾਂਜੀ।
ਨੰਬਰ ਕਿਹੜਾ ਬਾਈ ਇਹ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਮਿਲੂਗੀ ਇਹਦੀ ਜੀ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਰੱਖਦੇ ਇਹਦੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ। ਕੋਈ ਜਾਇਜ਼ ਜਿਹਾ ਮੁੱਲ ਬਾਈ?
ਜਾਇਜ਼ ਮੁੱਲ ਇਹ ਚਾਰ ਲੱਖ ਤੇ ਸੱਤਰ ਹਜ਼ਾਰ ਦਾ। ਜੇਕਰ ਵੀਡੀਓ ਦੇਖ ਕੇ ਆਉਂਦਾ ਤਾਂ ਦਸ ਹਜ਼ਾਰ ਰੁਪਏ ਮਾਰਤਾ, ਚਾਰ ਲੱਖ ਸੱਠ ਹਜ਼ਾਰ ਦਾ।
ਹਾਂ ਬਾਈ। ਸਾਢੇ ਚਾਰ ਦਾ ਕਰ ਦਾਂਗੇ ਬਾਈ?
ਅੱਧੇ ਚਾਰ ਦਾ ਧੱਕਾ ਹੋ ਜੂ ਹੈਂ, ਚੱਲ ਕਰ ਦਿਆਂਗੇ ਯਾਰ, ਜੇ ਤੂੰ ਕਹਿ ਹੀ ਦਿੱਤਾ, ਕੋਈ ਗੱਲ ਨਹੀਂ।
ਠੀਕ ਹੈ ਬਾਈ।
ਹਾਂ, ਟਰੈਕਟਰ ਜੇ ਕੋਈ ਤਸਾ ਹੋਵੇ, ਉਹਦੀ ਆਪਣੀ ਗਾਰੰਟੀ ਹੈ ਜੀ।
ਹਾਂ ਬਾਈ। ਠੀਕ ਹੈ ਬਾਈ।
ਹਾਂ, ਜਮਾ ਓਕੇ ਹੈਗਾ ਇੰਜਨ ਗੇਅਰ ਦਾ।
ਠੀਕ ਹੈ ਬਾਈ। ਸੋਨਾਲੀਕਾ ਆਰ ਐਕਸ ਮਾਡਲ,
ਦੋ ਹਜ਼ਾਰ ਬਾਰਾਂ।
ਮਾਡਲ ਦੋ ਹਜ਼ਾਰ ਬਾਰਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਓਰਿਜਨਲ ਵਾਲਾ, ਬਾਕੀ ਅਹ, ਨਵੇਂ ਟਾਇਰ ਆ, ਪੰਜਾਬ ਨੰਬਰ ਆ।
ਠੀਕ ਹੈ ਬਾਈ।
ਮਗਰਲੇ ਟਾਇਰਾਂ ਦਾ ਬਿੱਲ ਮਿਲ ਜੂਗਾ।
ਠੀਕ ਹੈ ਬਾਈ।
ਬਾਕੀ ਇੱਧਰ ਚੈੱਕ ਕਰਵਾ ਦਿਓ, ਇਹ ਪਚਵੰਜਾ ਕੈਟਾਗਰੀ ਵਾਲਾ ਆ ਗਿਆ, ਪਚਵੰਜਾ ਐਚ ਪੀ ਵਾਲਾ ਹੈਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਇੰਜਨ ਗੇਅਰ ਦੀ ਵਾਹ ਕੇ ਤਸੱਲੀ ਕਰ ਲੇ।
ਹਾਂਜੀ ਬਾਈ।
ਦੋ ਲੱਖ, ਢਾਈ ਲੱਖ, ਦੋ ਲੱਖ ਸੱਤਰ ਹਜ਼ਾਰ ਦਾ ਲੋਨ ਵੀ ਕਰਵਾ ਦਿਆਂਗੇ।
ਠੀਕ ਹੈ ਬਾਈ।
ਹਾਂ
ਜੇ ਬਾਈ ਸਮਾਨ ਵਿੱਚ ਸਾਰਾ ਕੰਪਲੀਟ ਹੀ ਮਿਲ ਜੂ ਇਹਦੇ?
ਹਾਂਜੀ।
ਇਹ ਟਾਇਰਾਂ ਦੀ ਜੋੜੀ ਕਿੰਨੇ ਕੁ ਦੀ ਪੈਂਦੀ ਹੈ ਬਾਈ ਜੀ?
ਟਾਇਰਾਂ ਦੀ ਪੰਜ ਸਾਲਾਂ ਦੀ ਗਾਰੰਟੀ ਆ, ਬਿੱਲ ਮਿਲੂਗਾ ਵੀਰੇ।
ਅੱਛਾ, ਉਹ ਕਿੰਨੇ ਦੀ ਪੈਂਦੀ ਹੈ? ਇਹ ਕੰਪ- ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਇਹ ਮੰਨ ਕੇ ਚੱਲੋ ਵੀ ਹੈਗੀ ਹੈਗੀ ਜੇ ਕਿਸੇ ਉਹਨਾਂ ਨੰਬਰ ਵਨ ਦੇ ਤਰਤਾਲੀ ਚੁਤਾਲੀ ਹਜ਼ਾਰ ਦੀ ਜੋੜੀ ਹੈਗੀ ਹੈ।
ਠੀਕ ਹੈ ਬਾਈ।
ਹਾਂਜੀ।
ਇਹ ਨੰਬਰ ਬਾਈ ਪੰਜਾਬ ਆ ਕਿ ਹਰਿਆਣਾ?
ਪੰਜਾਬ ਪੰਜਾਬ ਫਸਟ ਓਨਰ।
ਠੀਕ ਹੈ ਬਾਈ।
ਸ੍ਰੀ ਮੁਕਤਸਰ ਸਾਹਿਬ ਦਾ ਨੰਬਰ ਆ। ਲੋਨ ਆਪਾਂ ਕਰਵਾ ਕੇ ਵੀ ਦੇ ਦਾਂਗੇ ਜੇ ਕਿਸੇ ਨੇ ਲੋਨ ਕਰਵਾ ਕੇ ਲੈਣਾ।
ਠੀਕ ਹੈ। ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਆਪਾਂ ਰੱਖਦੇ ਹਾਂ ਜੀ ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਜਾਇਜ਼ ਜਿਹਾ ਰੇਟ ਕੋਈ?
ਜੈ ਜੇ ਇੱਕ ਹੀ ਰੇਟ ਹੈ, ਚਾਰ ਲੱਖ ਦਾ ਦੇ ਦਿਆਂਗੇ।
ਥੋੜਾ ਜਿਹਾ ਹੋਰ ਥੱਲੇ ਯਾਰ ਯਾਰ
ਹੋਰ ਪੰਜ ਹਜ਼ਾਰ ਰੁਪਏ ਤੇਰੇ ਮੰਨ ਕੇ ਚੱਲ ਵੀ ਜਿਹੜੇ ਦੇਖ ਕੇ ਆਊਗਾ, ਵੀਡੀਓ ਦੇਖ ਕੇ ਆਊਗਾ, ਉਹਨੂੰ ਡਿਸਕਾਊਂਟ ਦੇ ਦਿਆਂਗੇ।
ਠੀਕ ਹੈ ਬਾਈ।
ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਰੇਟ ਦੇ ਦਿਆਂਗੇ। ਹਾਂ, ਲੋਨ ਵੀ ਕਰਵਾ ਦਿਆਂਗੇ ਦੋ ਲੱਖ ਸੱਤਰ ਹਜ਼ਾਰ ਦਾ।
ਠੀਕ ਠੀਕ ਹੈ ਬਾਈ।
ਹਾਂਜੀ।
ਇਹ ਦੁਆ ਬਾਈ ਆਪਣੇ ਕੋਲੇ?
ਇਹ ਤੋਂ ਬਾਅਦ ਆ ਚੁਤਾਲੀ।
ਸਵਰਾਜ ਸੱਤ ਸੌ ਚੁਤਾਲੀ, ਗਿਆਰਾਂ ਮਾਡਲ, ਡਿਮਾਂਡ ਹੈਗੀ ਬਾਈ ਤਿੰਨ ਲੱਖ ਸਤਾਹਠ ਹਜ਼ਾਰ ਰੁਪਏ ਡਿਮਾਂਡ।
ਗਿਆਰਾਂ ਮਾਡਲ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਇਹ ਇਹਦੀ ਮਾੜੀ ਮੋਟੀ ਤਿਆਰੀ ਹੋਈ ਪਈ ਹੈਗੀ।
ਠੀਕ ਹੈ ਬਾਈ। ਟਾਇਰ?
ਟਾਇਰਾਂ ਦਾ ਬਿੱਲ ਮਿਲ ਜੂ, ਟਾਇਰ ਚਾਰੇ ਨਵੇਂ ਆ।
ਠੀਕ ਹੈ।
ਪੰਜ ਸਾਲਾਂ ਦੀ ਗਾਰੰਟੀ ਆ।
ਠੀਕ ਹੈ ਬਾਈ। ਕਿਹੜੀ ਕੰਪਨੀ ਦੇ ਟਾਇਰ ਆ ਬਾਈ?
ਇਹ ਜੇਕੇ ਦੀ ਆ।
ਠੀਕ ਹੈ ਬਾਈ।
ਹਾਂਜੀ ਹਾਂਜੀ ਬਾਕੀ ਇਹ ਗੁੱਡੀ ਚ ਟਾਇਰ ਸੋਹਣੇ ਹੁੰਦੇ ਨੇ, ਤਾਂ ਕਰਕੇ ਆਪਣੇ ਤਕਰੀਬਨ ਸਾਰੇ ਟਰੈਕਟਰਾਂ ਦੇ ਨਵੇਂ ਇਹੀ ਪਾਏ ਹੋਏ ਆ ਜੀ।
ਸਮਾਨ ਠੀਕ ਹੈ ਬਾਈ।
ਹਾਂਜੀ।
ਸਮਾਨ ਸਾਰਾ ਕੰਪਲੀਟ ਹੀ ਕਰ ਦਾਂਗੇ?
ਹਾਂਜੀ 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 ਇਹ ਵੀ ਪੰਜਾਬ ਨੰਬਰ ਆ।
ਠੀਕ ਹੈ ਬਾਈ। ਡਬਲ ਡਿਸਟ੍ਰੀਬਿਊਟਰ ਚਾਹਾਂਗੇ ਸਿੰਗਲ?
ਨਹੀਂ ਨਹੀਂ, ਸਿੰਗਲ ਸਿੰਗਲ ਸਿੰਗਲ।
ਸਿੰਗਲ ਚ ਬਾਈ। ਪੰਜਾਬ ਨੰਬਰ ਆ। ਡਿਮਾਂਡ ਦਾ ਆਪਾਂ ਰੱਖਦੇ ਹਾਂ ਜੀ ਬਾਈ ਤਿੰਨ ਲੱਖ ਸਤਾਹਠ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ? ਕੋਈ ਜਾਇਜ਼ ਜਿਹਾ ਰੇਟ।
ਇਹ ਸਾਢੇ ਤਿੰਨ ਸਾਢੇ ਤਿੰਨ ਲੱਖ ਦਾ।
ਜ਼ਿਆਦਾ ਯਾਰ।
ਪੱਕੀ ਵਾਲਾ ਇਹ ਤਿੰਨ ਲੱਖ ਚਾਲੀ ਹਜ਼ਾਰ ਦਾ ਰੇਟ ਦੇ ਦਿਆਂਗੇ।
ਨਹੀਂ।
ਹੈਂ, ਤਿੰਨ ਲੱਖ ਪੈਂਤੀ ਹਜ਼ਾਰ ਦਾ ਦੇ ਦਿਆਂਗੇ, ਹੋਰ ਦੱਸ।
ਠੀਕ ਹੈ।
ਹੋਰ
ਆ ਗਿਆ ਫਾਰਮ ਟਰੈਕ ਸੱਠ ਸੁਪਰ ਮੈਕਸ, ਮਾਡਲ ਹੈਗਾ ਬਾਰਾਂ, ਡਿਮਾਂਡ ਹੈਗੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ।
ਸੁਪਰ ਮੈਕਸ। ਬਾਰਾਂ, ਚਾਰ ਲੱਖ ਪੈਂਤੀ ਹਜ਼ਾਰ। ਟਾਇਰ ਨਵੇਂ, ਟਾਇਰਾਂ ਦਾ ਬਿੱਲ ਮਿਲੂਗਾ।
ਠੀਕ ਹੈ ਬਾਈ। ਠੀਕ ਹੈ ਬਾਈ।
Super Max full top model.
ਠੀਕ ਹੈ ਬਾਈ। ਜੇ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਇਹਦੀ?
ਕੰਡੀਸ਼ਨ ਓਰਿਜਨਲ ਵਾਲਾ, ਚੰਗਾ ਡੇਟਾ ਦੇ ਮਰਮਾ ਤੇ।
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ?
ਮਰਾਜੋ ਕੈਮਰਾ। ਹਾਂ, ਸਮਾਨ ਸਾਰਾ ਕੰਪਲੀਟ ਮਿਲੂਗਾ।
ਕਿੰਨੇ ਹਾਊਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਜਾਹ ਐਚ ਪੀ ਚ ਹੁੰਦਾ।
ਪੰਜਾਹ ਐਚ ਪੀ ਚ, ਠੀਕ ਹੈ ਬਾਈ।
ਹਾਂਜੀ।
ਨੰਬਰ ਇਹ ਪੰਜਾਬ ਆ ਕਿ ਹਰਿਆਣਾ ਬਾਈ?
ਇਹਦਾ ਆਪਾਂ ਐਨਓਸੀ ਲੈਤੀ ਹੋਈ ਹੈ, ਬਠਿੰਡਾ ਹੀ ਮੈਨੂੰ। ਇਹ ਵੀ ਜ਼ੀਰੋ ਤਿੰਨ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਰੱਖਦੇ ਹਾਂ ਜੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ।
ਚਾਰ ਪੈਂਤੀ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਚਾਰ ਲੱਖ ਤੇ ਦਸ ਹਜ਼ਾਰ ਦਾ ਰੇਟ ਦੇ ਦਿਆਂਗੇ। ਹਾਂਜੀ, ਜਾਇਜ਼ ਆਏ ਆ, ਦਸ ਹਜ਼ਾਰ ਹੋਰ ਦਾ ਦੇ, ਚਾਰ ਲੱਖ ਦਾ ਦੇ ਦਿਆਂਗੇ ਇੱਕ ਹੀ ਰੇਟ, ਪੈਂਤੀ ਹਜ਼ਾਰ ਡਿਸਕਾਊਂਟ ਹੋ ਗਿਆ।
ਜਾਇਜ਼ ਜਿਹਾ ਰੇਟ ਯਾਰ। ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਸੋਨਾਲੀਕਾ ਆਰ ਐਕਸ ਮਾਡਲ ਆ। ਮਾਡਲ ਕਿਹੜਾ ਬਾਈ ਇਹ?
ਇਹ ਦੋ ਹਜ਼ਾਰ ਸੋਲਾਂ।
ਦੋ ਹਜ਼ਾਰ ਸੋਲਾਂ, ਡਿਮਾਂਡ ਰੱਖਦਾ ਬਾਈ ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ, ਪੰਜਾਬ ਨੰਬਰ ਆ। ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ?
ਇਹ ਰੇਨ ਵਾਲਾ ਰੇਟਰ।
ਠੀਕ ਆ ਬਾਈ।
ਹਾਂਜੀ।
ਆਹ ਸਮਾਨ ਸਾਰਾ ਵਿੱਚ ਹੀ ਮਿਲੂ ਬਾਈ?
ਸਾਰਾ ਸਾਰਾ ਕੁਝ ਵਿੱਚ ਹੀ ਮਿਲੂ।
ਠੀਕ ਆ ਬਾਈ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਚ ਆਉਂਦਾ ਬਾਈ ਇਹ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਹਾਊਸ ਪਾਵਰ ਚ ਆ ਬਾਈ ਇਹ?
ਇਹ ਪਚਵੰਜਾ।
ਪਚਵੰਜਾ ਹਾਊਸ ਪਾਵਰ ਚ ਬਾਈ।
ਹਾਂਜੀ।
ਡਿਮਾਂਡ ਤਾਂ ਆਪਾਂ ਰੱਖਦੇ ਹਾਂ ਜੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ।
ਸੱਤਰ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹਦਾ ਹਜੇ ਤੱਕ ਮੰਨ ਕੇ ਚੱਲੋ ਵੀ ਤਿਆਰ ਬਿਆਰ ਕਰਨ ਵਾਲਾ ਹੈਗਾ। ਹੁਣ ਆਹ ਤਿਆਰੀ ਚ ਟਰੈਕਟਰ ਦੇ ਦਿਆਂਗੇ ਆਪਾਂ, ਮੰਨ ਕੇ ਚੱਲੋ ਵੀ ਸਵਾ ਚਾਰ ਲੱਖ।
ਹਾਂਜੀ,
ਇੱਕ ਹੀ ਰੇਟ, ਪੰਜਾਹ ਹਜ਼ਾਰ ਰੁਪਇਆ ਡਿਸਕਾਊਂਟ ਹੋ ਗਿਆ।
ਠੀਕ ਆ ਬਾਈ, ਵੀ ਇਹੋ ਜਿਹੀ ਕੰਡੀਸ਼ਨ ਲੈਣਾ ਸਵਾ ਚਾਰ ਦਾ।
ਹਾਂ, ਅੱਜ ਅੱਜ ਇਹਦੇ ਬਾਅਦ ਜੋ ਟਾਇਰ ਟੂਰ ਚੇਂਜ ਹੋ ਗਏ, ਫਿਰ ਉਹ ਜਿਹਾ ਰੇਟ ਹੋਊਗਾ।
ਠੀਕ ਆ ਬਾਈ।
ਹਾਂ,
ਇਹ ਤੋਂ ਬਾਅਦ ਬਾਈ ਆਪਣੇ ਕੋਲ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ, ਸੱਤ ਮਾਡਲ ਆ, ਡਿਮਾਂਡ ਹੈਗੀ ਆ ਬਾਈ ਜੀ ਤਿੰਨ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ।
ਸੱਤ ਮਾਡਲ ਆ,
ਜੇ ਬਾਈ ਆਪਾਂ ਇਹ ਕੰਡੀਸ਼ਨ ਦੀ ਗੱਲ ਕਰੀਏ।
ਕੰਡੀਸ਼ਨ ਸਾਰਾ ਓਰਿਜਨਲ ਵਾਲਾ, ਕਿਤੇ ਕਲਮ ਲੱਗੀ ਹੋਵੇ।
ਹਾਂ ਬਾਈ।
ਆਉਣ ਜਾਣ ਦਾ ਤੇਲ ਦਾ ਖਰਚਾ ਵੀ ਦੇ ਦਾਂਗੇ ਟਰੈਕਟਰ ਦੇ। ਇੰਨਾ ਕਿ ਨਵਾਂ ਹੈਗਾ, ਸਟਿੱਕਰ ਤੱਕ ਵੀ ਟਰੈਕਟਰ ਦੇ ਨਾਲ ਦੇ ਆਏ ਤੱਕ।
ਠੀਕ ਆ ਬਾਈ। ਠੀਕ ਆ ਬਾਈ।
ਟਾਇਰਾਂ ਦਾ ਤਾਂ ਦੱਸਣ ਦੀ ਲੋੜ ਹੀ ਨਹੀਂ ਜੀ।
ਬਿੱਲ ਮਿਲ ਜੂ? ਹਾਂ ਬਾਈ, ਟਾਇਰ ਦਾ ਜਮਾ ਨਵੇਂ ਜੇ ਕਿਸ ਦੇ ਆ ਬਾਈ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ, ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ?
ਹਾਂਜੀ ਹਾਂਜੀ ਇੱਕ ਸਮਾਨ ਕੰਪਲੀਟ ਆ।
ਇਹ ਸਿੰਗਲ ਡਿਸਟ੍ਰੀਬਿਊਟਰ ਜਾਂ ਡਬਲ ਚ ਬਾਈ?
ਸਿੰਗਲ ਸਿੰਗਲ ਸਿੰਗਲ, ਬਾਕੀ ਨੰਬਰ ਪੰਜਾਬ ਆ।
ਸਿੰਗਲ ਚ ਬਾਈ। ਨੰਬਰ ਪਿਆ ਵਾ ਬਾਈ।
ਹਾਂਜੀ ਹਾਂਜੀ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ, ਕਿੰਨੇ ਦਾ ਛੱਡ?
ਤਿੰਨ ਲੱਖ ਨਹੀਂ, ਤਿੰਨ ਲੱਖ ਪੰਜ ਹਜ਼ਾਰ।
ਤਿੰਨ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ?
ਇਹ ਦੋ ਲੱਖ ਨੱਬੇ ਹਜ਼ਾਰ ਦਾ ਜੀ।
ਉਹ ਜਾਇਜ਼ ਰੇਟ ਯਾਰ।
ਜਾਇਜ਼ ਪੰਜ ਸੱਤ ਹਜ਼ਾਰ ਹੋਰ ਘੱਟ ਕਰ ਦਾਂਗੇ, ਅੱਸੀ ਹਜ਼ਾਰ ਦਾ ਦੇ ਦਿਆਂਗੇ।
ਠੀਕ ਆ।
ਹਾਂਜੀ, ਹੋਰ ਵੀ ਪੰਜ ਹਜ਼ਾਰ ਡਿਸਕਾਊਂਟ ਕਰ ਦਾਂਗੇ, ਪਝੱਤਰ ਦਾ ਦੇ ਦਿਆਂਗੇ। ਹੋਰ ਦੱਸ।
ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਆਪਣਾ
ਹਾਂ, ਅਠਾਰਾਂ ਮਾਡਲ ਪੰਜਾ ਦਿਖਾ ਦਿਓ।
ਸਵਰਾਜ ਅੱਠ ਸੌ ਪਚਵੰਜਾ ਮਾਡਲ ਅਠਾਰਾਂ, ਡਿਮਾਂਡ ਹੈਗੀ ਹੈ ਬਾਈ ਦੀ ਪੰਜ ਲੱਖ ਅਠੱਤਰ ਹਜ਼ਾਰ ਰੁਪਏ ਡਿਮਾਂਡ।
ਅਠਾਰਾਂ ਮਾਡਲ, ਪੰਜ ਨਾਲ ਦੇ ਟਾਇਰ ਆ ਗਏ।
ਠੀਕ ਹੈ ਬਾਈ।
ਮੀਟਰ ਤੇ ਕੈਮਰਾ ਮਰਾ ਦਿਓ, ਸੋਲਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ।
ਠੀਕ ਆ, ਠੀਕ ਆ ਭਰਾ।
ਹਾਂਜੀ,
ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ।
ਕੰਡੀਸ਼ਨ ਓਰਿਜਨਲ ਟਰੈਕਟਰ ਆਗਾ, ਕਿਤੇ ਵੀ ਕਲਮ ਨਹੀਂ ਲੱਗੀ। ਮਗਰਾਡਾਂ ਦੇ ਵਿੱਚੋਂ ਕੈਮਰਾ ਮਾਰ ਕੇ ਦਿਖਾ ਦਿਓ, ਕਿਤੋਂ ਪੂਰਾ ਗਲਾਵਟ ਨਹੀਂ, ਜਮਾ ਨਵਾਂ ਟਰੈਕਟਰ ਆਗਾ।
ਠੀਕ ਹੈ।
ਛੱਤਾਂ ਛੱਪੇ ਆ, ਨਟਾਂ ਦੇ ਨਿਕਲ ਨੁਕਲ ਸਾਰਾ ਉਵੇਂ ਪਿਆ ਹੈ ਟਰੈਕਟਰ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ,
ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ?
ਸਮਾਨ ਸਾਰਾ ਕੰਪਲੀਟ ਦੇ ਦਿਆਂਗੇ।
ਡਬਲ ਡਿਸਟ੍ਰੀਬਿਊਟਰ ਚ ਆ ਗਿਆ ਹੈ ਨਾ ਬਾਈ?
ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਫੁੱਲ ਟੌਪ ਮਾਡਲ, ਅਠਾਰਾਂ ਮਾਡਲ।
ਠੀਕ ਆ ਬਾਈ।
ਹਾਂਜੀ,
ਇਹ ਕਲਾਸ ਕਰਦਾ ਇੰਜਨ ਸਵਰਾਜ ਦਾ ਇੰਜਨ ਹੀ ਹੋਊ ਨਾ ਬਾਈ?
ਨਹੀਂ, ਅਠਾਰਾਂ ਚ ਤਾਂ ਸਵਰਾਜ ਹੀ ਆਇਆ, ਉਹ ਤਾਂ ਤੇਰਾਂ ਤੱਕ ਹੀ ਆਇਆ ਕਲਾਸ ਕਰਤਾ।
ਠੀਕ ਆ ਬਾਈ।
ਹਾਂਜੀ, ਨਹੀਂ, ਨੰਬਰ ਹਰਿਆਣਾ, ਐਨਓਸੀ ਲੈ ਕੇ ਦੇਵਾਂਗੇ।
ਪੰਜਾਬ ਨੰਬਰ ਹੈ ਨਾ ਬਾਈ ਇਹ?
ਜੇ ਕਿਸੇ ਨੇ ਨਾਮ ਕਰਵਾ ਕੇ ਲੈਣਾ, ਨਾਮ ਕਰਵਾ ਕੇ ਵੀ ਦੇ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ। ਠੀਕ ਆ ਬਾਈ।
ਲੋਨ ਕਰਵਾਉਣਾ, ਲੋਨ ਵੀ ਕਰਵਾ ਦਿਆਂਗੇ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਹੀ ਰੱਖਦੇ ਆ ਇਹਦੀ।
ਪੰਜ ਲੱਖ ਅਠੱਤਰ ਹਜ਼ਾਰ
ਕਿੰਨੇ ਦਾ ਛੱਡਦਾ ਕੋਈ ਜਾਇਜ਼ ਰੇਟ?
ਜਾਇਜ਼ ਰੇਟ। ਸਵਰਾਜ ਚ ਤਾਂ ਕੋਈ ਬਾਹਲਾ ਉਹ ਨਹੀਂ ਹੁੰਦਾ, ਪੰਦਰਾਂ ਵੀਹ ਹਜ਼ਾਰ ਰੁਪਏ ਘੱਟ ਕਰ ਲਾਂਗੇ, ਸਾਢੇ ਪੰਜ ਲੱਖ ਦਾ ਰੇਟ ਦੇ ਜਾਂਗੇ।
ਹਾਂ ਬਾਈ। ਨਾ ਯਾਰ,
ਜੇ ਕੋਈ ਵੀਡੀਓ ਦੇਖ ਕੇ ਆਉਂਦਾ, ਪੰਜ ਸੱਤ ਹਜ਼ਾਰ ਹੋਰ ਵੀ ਮਾਨਤਾਨ ਕਰ ਕਰ ਦਿਆਂਗੇ ਯਾਰ, ਪੰਜ ਲੱਖ ਚਾਲੀ ਹਜ਼ਾਰ ਦਾ ਰੇਟ ਦੇ ਦਿਆਂਗੇ, ਅਠਾਰਾਂ ਮਾਡਲ।
ਦਸ ਕਰ ਦਾਂਗੇ ਬਾਈ। ਠੀਕ ਹੈ ਬਾਈ।
ਹਾਂਜੀ, ਪੰਦਰਾਂ ਮਾਡਲ,
ਇਹ ਤੋਂ ਬਾਅਦ ਸੋਨਾਲੀਕਾ ਪੰਦਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਜੀ ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ।
ਕੰਡੀਸ਼ਨ ਓਰਿਜਨਲ ਵਾਲਾ, ਬਾਕੀ ਟਾਇਰ ਚਾਰੇ ਐਮ ਆਰ ਐਫ ਦੇ ਆ ਇਹਦੇ, ਸ਼ਕਤੀ ਲਾਈਫ ਪਲੱਸ ਦੇ, ਜਮਾ ਨਵੇਂ,
ਠੀਕ ਹੈ ਬਾਈ। ਠੀਕ ਹੈ ਬਾਈ। ਆਹ ਦੇਖੋ ਸੱਜਣੋ।
ਐਮ ਆਰ ਸ਼ਕਤੀ ਲਾਈਫ ਪਲੱਸ ਦੇ।
ਠੀਕ ਹੈ ਬਾਈ। ਮੇਰੇ ਟਾਇਰਾਂ ਦੀ ਜੋੜੀ ਕਿੰਨੇ ਦੀ ਹੁੰਦੀ ਹੈ ਬਾਈ ਐਮ ਆਰ ਐਫ ਦੀ?
ਇਹ ਹੋਊਗੀ ਜੀ ਇਕਤਾਲੀ ਬਿਆਲੀ ਹਜ਼ਾਰ ਦੀ।
ਫਿਰ ਜੇ ਕਿ ਸੋਲਾਂ ਨੰਬਰ ਇੱਕੋ ਬਰਾਬਰ ਹੀ ਹੈ ਬਾਈ ਇਹ?
ਨਹੀਂ, ਉਹ ਚੌਦਾਂ ਵਾਲੀ ਇੰਨੇ ਦੀ, ਇਹ ਤੇਰਾਂ ਵਾਲੀ ਇੰਨੇ ਦੀ ਹੈ।
ਅੱਛਾ, ਠੀਕ ਹੈ ਬਾਈ।
ਹਾਂਜੀ
ਸਮਾਨ ਸਾਰਾ ਕੰਪਲੀਟ ਮਿਲ ਜੂ ਦੋਸਤੋ।
ਹਾਂਜੀ, ਬਾਕੀ ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਫੁੱਲ ਟੌਪ ਮਾਡਲ ਆ, ਕੱਲਾ ਸਟੀਅਰਿੰਗ ਸਿੰਪਲ ਆ।
ਠੀਕ ਹੈ। ਠੀਕ ਹੈ ਬਾਈ।
ਹਾਂਜੀ, ਪੰਦਰਾਂ ਪੰਦਰਾਂ ਮਾਡਲ ਆ,
ਠੀਕ ਹੈ ਬਾਈ। ਇਹ ਨੰਬਰ ਹਰਿਆਣਾ ਬਾਈ ਇਹ?
ਨੰਬਰ ਹਰਿਆਣੇ ਦਾ, ਐਨਓਸੀ ਲੈ ਕੇ ਦੇਵਾਂਗੇ ਆਪਾਂ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਤਿੰਨ ਪਝੱਤਰ।
ਤਿੰਨ ਪਚੱਤਰ
ਕਿੰਨੇ ਦਾ ਛੱਡਦਾ ਕੋਈ ਜਾਇਜ਼ ਮੁੱਲ?
ਜਾਇਜ਼ ਮੁੱਲ, ਇੱਕ ਹੀ ਮੁੱਲ ਇਹਦਾ ਸਾਢੇ ਤਿੰਨ ਲੱਖ ਦਾ।
ਨਾ ਯਾਰ, ਜ਼ਿਆਦੇ ਆ ਬਾਈ ਯਾਰ, ਖਿੱਚ ਕੇ ਮਾਰ।
ਇਹ ਤਾਂ ਤੂੰ ਆ ਮੰਨ ਕੇ ਚੱਲੋ ਵੀ ਪੰਜ ਚਾਰ ਹਜ਼ਾਰ ਰੁਪਇਆ ਹੋਰ ਵੀ ਮਾਨਤਾਨ ਕਰਦਾ ਹੈ।
ਠੀਕ ਹੈ ਬਾਈ।
ਹਾਂ, ਤਿੰਨ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਠੀਕ ਹੈ।
ਪੰਦਰਾਂ ਮਾਡਲ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ ਵਾਲਾ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਬਾਈ ਆਪਣੇ ਕੋਲ
ਮਿੰਨੀ ਸੱਠ ਐਮ ਐਮ।
ਮਿੰਨੀ ਸੱਠ।
ਹਾਂਜੀ।
ਮਾਡਲ ਹੈਗਾ ਗਾ ਦੋ ਹਜ਼ਾਰ ਚੌਦਾਂ, ਡਿਮਾਂਡ ਹੈਗੀ ਆ ਬਾਈ ਜੀ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਦੋ ਹਜ਼ਾਰ ਚੌਦਾਂ।
ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ,
ਇੱਧਰ ਆ ਕੇ ਬ- ਰੰਗ ਪੇਂਟ ਓਰਿਜਨਲ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਪਚਵੰਜਾ ਐਚਪੀ ਚ ਆ ਜਾਂਦਾ ਇਹ ਵੀ।
ਬਾਤ ਤਾਂ ਸੱਜਣਾ। ਠੀਕ ਆ ਬਾਈ। ਟਾਇਰਾਂ ਦੀ ਗੱਲ ਕਰੀਏ ਬਾਈ ਇਹਦੇ?
ਟਾਇਰ ਪਚੱਤਰ ਕੁ ਪੈਸੇ, ਪਚੱਤਰ ਅੱਸੀ ਪੈਸੇ, ਅੱਸੀ ਪੈਸੇ ਟਾਇਰ ਹੈਗੇ ਆਗੇ।
ਠੀਕ ਆ ਬਾਈ। ਰਿੰਬਾਂ ਦੇ ਰੰਗ ਓਰੀਜਨਲ ਆ ਬਾਈ?
ਇੱਕ ਹਾਂਜੀ ਹਾਂਜੀ ਸਾਰਾ ਟਰੈਕਟਰ ਓਰਿਜਨਲ ਦਾ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ।
ਇਹ ਆਪਾਂ ਮਾਡਲ ਤਾਂ ਸੀਗਾ ਤੇਰਾਂ ਚੌਦਾਂ, ਡਿਮਾਂਡ ਆਪਾਂ ਕਿੰਨੀ ਰੱਖਦੇ ਆ ਬਾਈ ਇਹਦੀ?
ਚੌਦਾਂ। ਤਿੰਨ ਲੱਖ ਪਚਾਨਵੇਂ ਹਜ਼ਾਰ।
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ, ਕੋਈ ਜਾਇਜ਼ ਆ ਮੁੱਲ?
ਜਾਇਜ਼ ਮੁੱਲ ਤਿੰਨ ਲੱਖ ਸੱਤਰ ਹਜ਼ਾਰ ਦਾ।
ਹਾਂ ਬਾਈ।
ਤੁਹਾਡੀ ਵੀਡੀਓ ਵਾਲਿਆਂ ਵਾਸਤੇ ਆਪਣਾ ਪੰਜ ਹਜ਼ਾਰ ਰੁਪਇਆ ਡਿਸਕਾਊਂਟ ਹੈਗਾ ਹੀ ਹੈਗਾ।
ਦਸ ਕਰ ਦਾਂਗੇ ਬਾਈ?
ਦਸ ਕਰ ਦਾਂਗੇ, ਚੱਲ ਕੋਈ ਗੱਲ ਨਹੀਂ।
ਠੀਕ ਹੈ ਬਾਈ।
ਹਾਂਜੀ। ਹਾਂ
ਜਿੰਨੇ ਵੀ ਜਿੰਨੇ ਵੀ ਆਪਾਂ ਟਰੈਕਟਰ ਦਿਖਾਏ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲੈਣੇ ਆ ਬਾਈ?
ਹਾਂ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਵੀ ਕਰਵਾ ਕੇ ਦੇ ਦਿਆਂਗੇ। ਜੇ ਕਿਸੇ ਨੇ ਨਾਮ ਕਰਵਾ ਕੇ ਲੈਣਾ, ਨਾਮ ਕਰਵਾ ਕੇ ਵੀ ਦੇ ਤਸੱਲੀ ਕਰਕੇ ਲਿਆ ਸਕਦਾ।
ਠੀਕ ਹੈ ਬਾਈ। ਤੇ ਬੰਦਾ ਉਹਦੀ ਪੂਰੀ ਤਸੱਲੀ ਨਾਲ ਬਾਹ ਕੇ ਲੈ ਜਾਏ ਟਰੈਕਟਰ।
ਬਾਕੀ ਫੋਨ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, nine four six four double zero two three five zero.
ਹਾਂਜੀ ਬਾਈ। ਠੀਕ ਠੀਕ ਹੈ।
ਬਾਕੀ ਆਪਣਾ ਮਾਨ ਟਰੈਕਟਰ ਬਾਜ਼ਾਰ ਤੇ ਇੰਸਟਾਗ੍ਰਾਮ ਤੇ ਪੇਜ ਹੈਗਾ, ਜੇ ਕਿਸੇ ਨੇ ਟਰੈਕਟਰ ਉੱਥੇ ਦੇਖਣਾ ਤਾਂ ਉੱਥੇ ਦੇਖ ਸਕਦਾ ਹੈ।
ਠੀਕ ਹੈ ਬਾਈ।
ਹਾਂਜੀ, ਬਾਕੀ ਟਰੈਕਟਰ ਦੀ ਜਿੰਨੇ ਟਰੈਕਟਰ ਦਿਖਾਤੇ, ਸਾਰੇ ਟਰੈਕਟਰਾਂ ਦੀ ਇੰਜਨ ਗੇਅਰ ਦੀ ਭਾਵੇਂ ਵਾਹ ਕੇ ਤਸੱਲੀ ਕਰ ਸਕਦਾ ਹੈਗਾ, ਬਿਲਕੁਲ ਸਹੀ ਹੈ, ਸਾਫ ਸੁਥਰੇ ਟਰੈਕਟਰ ਆਗੇ।
ਹਾਂਜੀ ਬਾਈ।
ਬਾਕੀ ਜੇ ਕਈ ਵਾਰੀ ਕਿਸੇ ਨੇ ਹੋਰ ਟਰੈਕਟਰ ਵੀ ਲੈਣਾ ਹੁੰਦਾ ਆਪਣੀ ਮਨਪਸੰਦੀ ਦਾ, ਫੋਨ ਤੇ ਕਨੈਕਟ ਕਰ ਲੇ ਤੇ ਮੰਨ ਕੇ ਚੱਲੋ ਵੀ ਆਪਣੇ ਕੋਲੇ ਹਾਜ਼ਰ ਕਰ ਦਿਆਂਗੇ।
ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ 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 ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਬਾਈ।